ਸਰ, ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ। ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ।
ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਜਾਂਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰਾ ਵਿਆਹ ਕਰਾ, ਮੇਰਾ ਵਿਆਹ ਕਰਾ। ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ।
ਤੇ ਇਹ ਮੈਨੂੰ ਮੂਵੀ ਹਾਲ 'ਚ ਲੈ ਕੇ ਵੀ ਗਿਆ। ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਫਿਲਮਾਂ ਸਰ ਖੜਿਆ, ਪਰ ਮੈਂ ਟੱਚ ਨਹੀਂ ਕੀਤਾ ਭਾਜੀ। ਮੇਰੇ ਤੇ ਐਲੀਗੇਸ਼ਨ ਨਾਂ ਤੇ ਟੱਚ ਕੀਤਾ ਹੈ, ਕੀਤਾ, ਮੈਂ ਨਹੀਂ ਕੀਤਾ ਭਾਜੀ।
ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ, ਪਰ ਮੁੰਡਾ ਇਨਕਾਰ ਕਰਦਾ ਪਿਆ।
ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਤੇ ਬਾਅਦ ਚ ਮੇਰਾ ਕੀ ਕਰੇਗੀ ਸਰ?
ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਬਾਕੀ
ਕਿੰਨਾ ਸਮਾਂ ਨਾਲ- ਨਾਲ ਰਹੀ ਹੈ ਕੁੜੀ ਤੁਹਾਡੇ ਨਾਲ?
ਸਰ, ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ।
ਮੈਂ ਇਹੀ ਚਾਹੁੰਦੀ ਹਾਂ ਕਿ ਮੁ- ਮੁੰਡਾ ਜੇਲੇ ਨਾ ਜਾਵੇ ਤੇ ਮੇਰੇ ਨਾਲ ਵਿਆਹ ਕਰਾ ਲੇ।
ਭਾਜੀ, ਇਹਨੇ ਫਾਹਾ ਲੈ ਲਿਆ ਕੱਲ ਨੂੰ ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਜੀ।
ਉਹਨੂੰ ਸਜ਼ਾ ਦਿੱਤੀ ਜਾਵੇ ਸਰ।
ਤੇ ਜੋ ਮਰਜ਼ੀ ਵਿਆਹ ਜਦੋਂ ਫਸਾਉਣਾ ਹੀ ਹੈ ਨਜਾਇਜ਼ ਵਿੱਚ ਮਰਜ਼ੀ ਬਿਆਨ ਦੇਈ ਜਾਣ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਜੈ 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 ਵੀ।
ਮੇਰਾ ਨਾਮ ਸਰ ਨਿਸ਼ਾ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕ੍ਰਿਸ਼ਨਾ ਨਗਰ ਪੰਜ ਨੰਬਰ ਗਲੀ ਦੀ ਰਹਿਣ ਵਾਲੀ ਹਾਂ।
ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ?
ਸਰ, ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ। ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ। ਕੋਈ ਕਿਸੇ ਦੀ ਨਹੀਂ ਸੁਣਦਾ ਪਿਆ।
ਮਾਮਲਾ ਕੀ ਹੈ?
ਹਾਂਜੀ, ਮਾਮਲਾ ਮੇ- ਮੇਰਾ ਕਿ ਇਹਨੇ ਇਹਦੇ ਨਾਲ ਮੁੰਡੇ ਨਾਲ ਇੰਸਟਾ 'ਤੇ ਗੱਲ ਹੁੰਦੀ ਰਹੀ, ਫਿਰ ਹੌਲੀ ਹੌਲੀ ਕਾਲ 'ਤੇ ਆ ਗਏ ਆਪਾਂ, ਤੇ ਇਹ ਮੈਨੂੰ ਮੂਵੀ ਹਾਲ 'ਚ ਲੈ ਕੇ ਵੀ ਗਿਆ। ਇਹਨੇ ਮੇਰੇ ਨਾਲ ਬੋਡੀ ਟੱਚ ਵੀ ਕੀਤਾ, ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਤੇ ਹੁਣ ਕੀ ਗੱਲਬਾਤ ਹੋਈ ਹੈ ਜੀ?
ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ, ਪਰ ਮੁੰਡਾ ਇਨਕਾਰ ਕਰਦਾ ਪਿਆ। ਮੈਂ ਇਹੀ ਚਾਹੁੰਦੀ ਹਾਂ ਕਿ ਮੁ- ਮੁੰਡਾ ਜੇਲੇ ਨਾ ਜਾਵੇ ਤੇ ਮੇਰੇ ਨਾਲ ਵਿਆਹ ਕਰਾ ਲੇ, ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਵੇ।
ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ?
ਹਾਂਜੀ।
ਤੇ ਕੀ ਗੱਲਬਾਤ ਹੋਈ ਆਮੋ ਸਾਹਮਣੇ ਉਹਦੇ ਨਾਲ ਹੁਣ?
ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ?
ਮਹੀਨਾ ਡੇਢ ਮਹੀਨਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਮੁੰਡਾ ਹੁਣ ਫਿਰ ਵੀ ਨਹੀਂ ਥਾਣੇ ਦੇ ਵਿੱਚ ਆ ਕੇ ਮੰਨਦਾ, ਤੇ ਫਿਰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ ਉਹਦੇ ਉੱਪਰ?
ਹਾਂਜੀ,
ਹੂੰ
ਉਹਨੂੰ ਸਜ਼ਾ ਦਿੱਤੀ ਜਾਵੇ ਸਰ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਜੀ?
ਮੁੰਡਾ ਵੀ ਮਹੱਲੇ ਦਾ ਹੀ ਹੈ ਸਰ।
ਇੱਕ ਮੇਰੀ ਗਲੀ 'ਚ ਕੁੜੀ ਰਹਿੰਦੀ ਸੀ, ਫਰੈਂਡ ਸਰਕਲ ਹੀ ਚੱਲਦਾ ਸੀ ਆਪਣਾ।
ਅੱਛਾ।
ਫਰੈਂਡ ਦੀ ਭੈਣ ਹੀ ਹੈ ਜਿਵੇਂ ਯਾਰ ਦੋਸਤ ਦੀ।
ਹੂੰ
ਉਹਨਾਂ ਨਾਲ ਬਸ ਇਦਾਂ ਹੀ ਹੈ, ਥੋੜ੍ਹਾ ਮਾੜਾ ਮੋਟਾ ਕਿਤੇ ਘੁੰਮਣ ਫਿਰਨ ਗਏ ਹੋਵਾਂਗੇ।
ਹੂੰ
ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ, ਉਹ ਉਹ ਮੈਨੂੰ ਪਿਆਰ ਕਰਨ ਲੱਗ ਪਈ।
ਹੂੰ ਹਾਂ, ਤੇ ਕਿੱਥੇ ਗੱਲਬਾਤ ਹੁੰਦੀ ਸੀ ਤੁਹਾਡੀ?
ਮੇਰਾ ਫਰੈਂਡ ਸਰਕਲ ਹੀ ਗਿਆ ਸਿਰਫ ਭਾਜੀ। ਚੈਟਿੰਗ ਇੰਸਟਾਗ੍ਰਾਮ ਵਗੈਰਾ ਤੇ ਜਿਵੇਂ।
ਹੂੰ
ਤੇ ਮੈਂ ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਜਾਂਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰਾ ਵਿਆਹ ਕਰਾ, ਮੇਰਾ ਵਿਆਹ ਕਰਾ।
ਹੂੰ।
ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ।
ਤੇ ਫਿਰ ਤੁਸੀਂ ਉਹਨੂੰ ਸਿਨੇਮਾ ਹਾਲ ਦੇ ਵਿੱਚ ਲੈ ਗਏ?
ਫਿਲਮਾਂ ਸਰ ਖੜਿਆ, ਪਰ ਮੈਂ ਟੱਚ ਨਹੀਂ ਕੀਤਾ ਭਾਜੀ।
ਹੂੰ।
ਮੇਰੇ ਤੇ ਐਲੀਗੇਸ਼ਨ ਨਾਂ ਤੇ ਟੱਚ ਕੀਤਾ ਹੈ, ਕੀਤਾ, ਮੈਂ ਨਹੀਂ ਕੀਤਾ ਭਾਜੀ।
ਹੂੰ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ?
ਠੀਕ ਹੈ ਨਾ ਜੀ? ਚਲੋ ਮੈਂ ਸਰ ਮੰਨਦਾ ਗਈ, ਮੇਰੀ ਵੀ ਗਲਤੀ ਗਈ।
ਹਾਂ।
ਗਈ, ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤੂੰ, ਨਹੀਂ ਜਾਣਾ ਚਾਹੀਦਾ ਸੀ।
ਹੂੰ। ਹੂੰ।
ਚਲੋ ਮੈਂ ਐਗਰੀ ਗਿਆ ਵਾਂ।
ਪਰ ਸਰ ਮੈਂ ਬਲਾਤਕਾਰ ਵਾਲਾ ਕੁਛ ਨਹੀਂ ਸਰ, ਮੇਰਾ ਸਿਸਟਮ ਹੋਇਆ ਇਹੋ ਜਿਹਾ ਕੋਈ ਬਾਕੀ।
ਹੂੰ ਤੇ ਕਿੰਨਾ ਸਮਾਂ ਨਾਲ- ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ?
ਸਰ ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ, ਬਸ ਇੰਨਾ ਕੀ ਸਰ ਰਹੀ ਹੈ।
ਹੂੰ ਹੂੰ
ਇਨਸਾਫ ਦਵਾਇਆ ਜਾਵੇ ਸਰ ਮੈਨੂੰ, ਇਹ ਬਹੁਤ ਜ਼ਿਆਦਾ ਕਰਨ ਦੇ ਇੱਦਾਂ।
ਤੇ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ?
ਸਰ ਮੈਂ ਨਹੀਂ ਕੀਤੀ, ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ।
ਹੂੰ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਝਾਂਸਾ ਦੇ ਗਏ ਨੇ, ਗੱਲਬਾਤ ਕਰਦਾ ਰਿਹਾ, ਮੈਨੂੰ ਬਾਹਰ ਬੁਲਾਉਂਦਾ ਰਿਹਾ।
ਬਿਲਕੁਲ ਸਰ, ਬਿਲ ਬਸ ਫਸਾਉਣ ਦੇ ਮਾਰੇ ਸਰ।
ਹੂੰ
ਮੇਰਾ ਨਹੀਂ ਸਰਕਲ ਇਹੋ ਜਿਹਾ ਹੈਗਾ, ਮੈਂ ਮੈਨੂੰ ਫਸਾਉਂਦੇ ਵੇ ਬਸ।
ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ?
ਹਾਂਜੀ ਸਰ, ਉਹ ਤਾਂ ਫਿਰ ਜੋ ਮਰਜ਼ੀ ਵਿਆਹ, ਜਦੋਂ ਫਸਾਉਣਾ ਹੀ ਹੈ ਨਜਾਇਜ਼, ਫਿਰ ਜੋ ਮਰਜ਼ੀ ਬਿਆਨ ਦੇਈ ਜਾਣ।
ਹੂੰ
ਸਰ ਜੀ ਇਹ ਇਨਸਾਫ ਦੀ ਇਨਸਾਫ ਕਰਾਓ ਮੇਰਾ, ਮੈਨੂੰ ਫਸਾਉਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਅਤੇ ਬਾਅਦ 'ਚ ਮੇਰਾ ਕੀ ਕਰੇਗੀ ਸਰ?
ਹਾਂ ਹੂੰ
ਬਾਅਦ 'ਚ ਫਰਨੈਲ ਪੀ ਕੇ ਕੁਛ ਇਹਨੇ ਫਾਹ ਭਾਜੀ, ਇਹਨੇ ਫਾਹਾ ਲੈ ਲਿਆ ਕੱਲ੍ਹ ਨੂੰ,
ਓਏ, ਆ ਜਿਹੜਾ ਆਪਣਾ ਮਸ਼ੀਨ ਦਾ ਚਲਾਨ ਕੱਟਦੇ ਆ, ਕਿ- ਕਿੱਥੇ ਭੁਗਤਦੇ ਗੁਰਦੇਵ?
ਹਾਂ
ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਜੀ।
ਹੂੰ
ਜਿਹੜਾ ਮਸ਼ੀਨ ਦਾ ਚਲਾਨ ਕੱਟਦੇ ਆ,
ਇਸ ਕਰਕੇ ਮੈਂ ਨਹੀਂ ਸਰ ਇਹਨਾਂ ਮੈਰਿਜ ਕਰਾਉਣੀ ਹੈਗੀ। ਮੇਰੇ 'ਤੇ ਪਰਚਾ ਕਟਾਉਣ ਦੀ ਮੰਗ ਕਰਦੇ, ਮੇਰੇ 'ਤੇ ਪਰਚਾ ਕੱਟ ਦਿਓ। ਮੈਂ ਕੀਤਾ ਕੁਛ ਨਹੀਂ ਸਰ ਜੀ, ਬਾਕੀ ਮੇਰੇ ਨਾਲ ਧੱਕਾ ਹੋ ਰਿਹਾ ਵਾ।
ਹਾਂ
Thank you, ਬਾਕੀ ਧੱਕਾ ਹੋ ਰਿਹਾ ਮੈਂ।
ਉਹ ਮੁੰਸ਼ੀ ਨੂੰ ਪੁੱਛ।
ਹੂੰ
ਇਹਨਾਂ ਨੇ ਕਾਲ ਕੀਤੀ ਸ਼ਮਸ਼ੇਰ ਸਿੰਘ ਜੀ ਨੂੰ ਤੇ ਕਹਿੰਦੇ ਵੀ ਇੱਥੇ ਇੱਕ ਬੇਟੀ ਹੈ ਤੇ ਮੋਢੂਪੁਰੇ ਰਹਿੰਦੀ ਨੇ, ਇੱਕ ਮੁੰਡਾ ਵਾ ਜਿਹਦੇ ਨਾਲ ਰਿਲੇਸ਼ਨ ਸੀ ਥੋੜ੍ਹੇ ਮਹੀਨਾ ਤੋਂ ਪਹਿਲਾਂ, ਤੇ ਅੱਜ ਉਹ ਮੁੰਡਾ ਚਾਹੇ ਵਿਆਹ ਕਰੋ ਮੁਕਰ ਗਿਆ ਜੀ, ਕਹਿੰਦਾ ਮੈਂ ਵਿਆਹ ਨਹੀਂ ਕਰਨਾ।
ਹੂੰ ਹੂੰ
ਇਹ ਲੜਕੀ ਨੇ ਥਾਣੇ ਦਿੱਤੀ ਰਿਪੋਰਟ ਮੋਢੂਪੁਰੇ ਥਾਣੇ 'ਚ। ਅੱਜ ਚਾਰ ਦਿਨ ਹੋ ਗਏ ਆ ਤੇ ਚਾਰ ਦਿਨ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਮੁੰਡਾ ਸ਼ਰੇਆਮ ਬਾਹਰ ਫਿਰਦਾ ਪਿਆ ਜੇ। ਤੇ ਇੱਥੋਂ ਦੇ ਇੰਚਾਰਜ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਵੀ ਅਸੀਂ ਮੌਕੇ 'ਤੇ ਇਹਨਾਂ ਨੂੰ ਜੋ ਬਣਦੀ ਕਾਰਵਾਈ ਆਪਾਂ ਕਰਾਂਗੇ।
ਹੂੰ
ਅਤੇ ਜੇ ਬਣਦੀ ਕਾਰਵਾਈ ਨਾ ਕੀਤੀ ਗਈ, ਇਸ ਤੋਂ ਬਾਅਦ ਬਹੱਤਰ ਘੰਟੇ ਬਾਅਦ ਆਪਾਂ ਇਸ ਤੋਂ ਵੱਡਾ ਹਰ ਪ੍ਰਦਰਸ਼ਨ ਚੰਗਾ ਕਰਾਂਗੇ ਆਪਾਂ।
ਜੇਕਰ ਜਦੋਂ ਤੁਸੀਂ ਹੁਣ ਥਾਣੇ ਦੇ ਵਿੱਚ ਪਹੁੰਚੇ, ਪੁਲਿਸ ਦੇ ਵੱਲੋਂ ਤੁਹਾਡੀ ਗੱਲਬਾਤ ਸੁਣੀ ਗਈ ਹੈ ਜੀ ਹੁਣ?
ਜੀ ਨਹੀਂ, ਇਹ ਬਾਅਦ ਧਰਨੇ ਤੇ ਬਾਹਰ ਤੇ ਆਪਾਂ ਧਰਨਾ ਲਾਇਆ, ਫਿਰ ਵੀ ਐਸ ਐਸ ਸਾਹਿਬ ਆਪਣੇ ਇੰਚਾਰਜ ਸਾਹਿਬ ਉੱਠ ਤੇ ਬਾਹਰ ਨਹੀਂ ਆਏ।
ਹੂੰ ਹੂੰ ਹੂੰ
ਉੱਥੇ ਹੀ ਉਹਨਾਂ ਦੀ ਹਜੇ ਵੀ ਉਹਨਾਂ ਦੇ ਅੰਦਰ ਦੀ ਜੋ ਭਾਵਨਾ ਧੋਂਦਾ ਸਰੀਰ ਨੀਵਾਂ ਨਹੀਂ ਹੋਇਆ।
ਹੂੰ
ਇੱਥੇ ਜਦੋਂ ਵੀ ਕੋਈ ਇੱਥੇ ਇਨਸਾਫ ਲੈਣ ਵਾਸਤੇ ਥਾਣੇ 'ਚ ਆਉਂਦਾ ਹੈ ਤੇ ਕਿਸੇ ਨੂੰ ਵੀ ਇੱਥੇ ਇਨਸਾਫ ਨਹੀਂ ਮਿਲਦਾ।
ਹੂੰ ਹੂੰ
ਇਹ ਜੀ ਨਿਸ਼ਾ ਨਾਂ ਦੀ ਲੜਕੀ ਆ, ਉਹ ਪੰਜ ਨੰਬਰ ਗਲੀ ਕਿਸ਼ਨਾ ਨਗਰ 'ਚ ਰਹਿੰਦੀ ਹੈ ਜੀ।
ਹੂੰ
ਬਾਈ ਸਾਲ ਉਹਦੀ ਉਮਰ ਹੈ।
ਹੂੰ
ਉਸੇ ਗਲੀ ਵਿੱਚ ਇੱਕ ਰਾਜਨ ਨਾਂ ਦਾ ਲੜਕਾ ਰਹਿੰਦਾ, ਜਿਹਦੀ ਉਮਰ ਪੱਚੀ ਸਾਲ।
ਹੂੰ
ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਅਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰ ਲੜਕਾ ਉਹਨੂੰ ਸਿਨੇਮੇ ਹਾਲ 'ਚ ਲੈ ਕੇ ਗਿਆ, ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀਗਾ।
ਹੂੰ ਹੂੰ ਹੂੰ
ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਾਉਣਾ।
ਤੇ ਲੜਕਾ ਮੁੱਕ ਰਿਹਾ ਜੀ ਹੁਣ?
ਲੜਕਾ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ।
ਹੂੰ ਹੂੰ
ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰਾਂ ਕਰਵਾ ਚੁੱਕੇ ਹਾਂ, ਅੱਜ ਵੀ ਹੁਣ ਵੀ ਕਰਾ ਰਹੇ ਹਾਂ, ਪਰ ਲੜਕੀ ਵਿਆਹ ਕਰਾਉਣਾ ਚਾਹੁੰਦੀ ਆ, ਲੜਕਾ ਵਿਆਹ ਨਹੀਂ ਕਰਵਾ ਰਿਹਾ।
ਹੂੰ ਹੂੰ
ਹੁਣ ਲੜਕੀ ਆਪਣਾ ਬਿਆਨ ਲਿਖਾਊਗੀ, ਲੜਕੀ ਜੋ ਵੀ ਬਿਆਨ ਲਿਖਾਊਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ।